ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ KabalSinghRathaur ਅੱਜ ਪੰਜਾਬ ਦੀ ਬੁਲੰਦ ਆਵਾਜ਼, ਬੁਲੰਦ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ। ਸਾਡੇ ਨਾਲ ਬੈਠੇ ਨੇ ਜਥੇਦਾਰ ਜਸਵੰਤ ਸਿੰਘ ਜੀ ਚੀਮਾ, ਸੀਨੀਅਰ ਆਗੂ ਅਕਾਲੀ ਦਲ ਵਾਰਿਸ ਪੰਜਾਬ ਦੇ। ਸੋ ਇਹਨਾਂ ਨੇ ਪੰਥ ਦੀ ਆਵਾਜ਼ ਨੂੰ ਚੁੱਕਣ ਵਾਸਤੇ ਸਮੇਂ-ਸਮੇਂ ਦੇ ਨਾਲ ਸਿੱਖ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਸੋ ਪ- ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਸਮੇਂ-ਸਮੇਂ ਦੇ ਨਾਲ ਪੰਥ ਦੀ ਆਵਾਜ਼ ਪੰਜਾਬੀਆਂ ਤੱਕ ਪਹੁੰਚਾਉਣ ਦੀ ਅਹ, ਕੋਸ਼ਿਸ਼ ਕੀਤੀ ਹੈ। ਸੋ ਸਾਡੇ ਨਾਲ ਬੈਠੇ ਨੇ ਜਸਵੰਤ ਸਿੰਘ ਜੀ ਚੀਮਾ। ਸੋ ਆਓ ਮਿਲਾਈਏ ਇਹਨਾਂ ਨਾਲ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ KabalSinghRathaur ਸਾਹਿਬ ਜਿਹੜੇ ਬੜੇ, ਮੈਂ ਸਮਝਦਾ, ਪੰਥ ਦਾ ਦਰਦ ਰੱਖਣ ਵਾਸ- ਵਾਲੇ ਯੋਧੇ, ਜਿਨ੍ਹਾਂ ਨੇ ਹਮੇਸ਼ਾ ਪੰਥ ਦੀਆਂ, ਗ੍ਰੰਥ ਦੀਆਂ, ਪੰਜਾਬ ਦੀਆਂ ਵਾਰਾਂ ਗਾ ਕੇ ਲੋਕਾਂ ਨੂੰ, ਪੰਜਾਬ ਨੂੰ ਜਗਾਇਆ। ਹੁਣ ਉਹ ਪੱਤਰਕਾਰੀ ਦੀ ਲਾਈਨ ਦੇ ਵਿੱਚ ਵੀ ਮੋਹਰਲੀਆਂ ਕਤਾਰਾਂ ਦੇ ਵਿੱਚ ਉਹ ਕਦਮ ਰੱਖ ਰਹੇ ਹਨ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਮੀਟਿੰਗ ਇੱਕ ਅਕਤੂਬਰ ਨੂੰ, ਦਿਨ ਬੁੱਧਵਾਰ, ਭਾਈ ਰਣਧੀਰ ਸਿੰਘ ਨਗਰ, ਉੱਥੇ ਗੁਰੂ ਘਰ ਦੇ ਨਾਲ ਕਮਿਊਨਿਟੀ ਹਾਲ, ਜਿੱਥੇ ਬਹੁਤ ਵੱਡੀ ਮੀਟਿੰਗ ਅਕਾਲੀ ਦਲ ਵਾਰਿਸ ਪੰਜਾਬ ਦੀ ਹੋਣ ਜਾ ਰਹੀ ਹੈ, ਜਿਸ ਵਿੱਚ ਕੌਮ ਦੇ ਸਰਮੌਰ ਲੀਡਰ ਬਾਪੂ ਤਰਸੇਮ ਸਿੰਘ, ਪਿਤਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਐਮਪੀ ਸ੍ਰੀ ਖਡੂਰ ਸਾਹਿਬ ਸਾਹਿਬ, ਭਾਈ ਸਰਬਜੀਤ ਸਿੰਘ ਖਾਲਸਾ, ਐਮਪੀ ਫਰੀਦਕੋਟ, ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਮਹਾਨ ਆਗੂ ਜੋ ਤੇਰਾਂ ਮੈਂਬਰੀ ਕਮੇਟੀ ਦੇ ਮੈਂਬਰ ਹਨ ਤੇ ਮੁੱਖ ਬੁਲਾਰੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਰਮਜੀਤ ਸਿੰਘ ਜੌਹਲ, ਕੋਆਰਡੀਨੇਟਰ ਅਕਾਲੀ ਦਲ ਵਾਰਿਸ ਪੰਜਾਬ, ਤੇਰਾਂ ਮੈਂਬਰੀ ਕਮੇਟੀ ਦੇ ਮੈਂਬਰ, ਹੋਰ ਪੰਥਕ ਸ਼ਖਸੀਅਤਾਂ, ਵੱਡੇ ਲੀਡਰ ਇਸ ਮੀਟਿੰਗ ਦੇ ਵਿੱਚ ਪਹੁੰਚ ਰਹੇ ਹਨ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਦਰਦ ਨੂੰ ਆਪਾਂ ਸਾਰੇ ਹੰਢਾ ਰਹੇ ਹਾਂ। ਜੋ ਪੀੜਾ ਪੰਜਾਬ ਦੇ ਲੋਕਾਂ ਨੂੰ ਹੁਣੇ ਹੁਣੇ ਪਾਣੀ ਦੇ ਰੂਪ ਚ ਮਿਲੀ ਹੈ, ਇਹ ਨਾ ਭੁੱਲਣ ਵਾਲੀ ਪੀੜਾ। ਇਸ ਵਿੱਚ ਲੱਖਾਂ ਪਸ਼ੂ ਪਾਣੀ ਚ ਰੁੜ ਗਏ, ਹਜ਼ਾਰਾਂ ਮਕਾਨ ਢਹਿ ਢੇਰੀ ਹੋ ਗਏ, ਅਰਬਾਂ ਰੁਪਏ ਦੀ ਫਸਲ ਤਬਾਹ ਹੋ ਗਈ, ਅਨੇਕਾਂ ਜਾਨਾਂ ਚਲੀਆਂ ਗਈਆਂ। ਇੱਥੇ ਹੀ ਬਸ ਨਹੀਂ, ਜਗ੍ਹਾ ਜਗ੍ਹਾ ਹੋਰ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿਹੜਾ ਨਾ ਭੁੱਲਣ ਵਾਲਾ ਦਰਦ ਹੈ, ਜਿਹੜਾ ਹਮੇਸ਼ਾ ਸਾਡੇ ਹਿਰਦਿਆਂ ਨੂੰ ਜਿਵੇਂ ਇੱਕ ਫੋੜਾ ਮੈਂ ਸਮਝਦਾ ਦੁੱਖ ਦਾ, ਉਹ ਚੀਜ਼ ਸਾਡੇ ਹਿਰਦਿਆਂ ਤੇ ਪੈਂਦੀ ਰਹਿੰਦੀ ਹੈ। ਇੱਥੇ ਹੀ ਬਸ ਨਹੀਂ, ਅਜੇ ਅਸੀਂ ਚੁਰਾਸੀ ਨਹੀਂ ਭੁੱਲੇ, ਅਜੇ ਅਸੀਂ ਸੰਤਾਲੀ ਨਹੀਂ ਭੁੱਲੇ। ਨੌਜਵਾਨ ਨਸ਼ੇ 'ਚ ਗਲਤਾਨ ਹੋ ਗਿਆ, ਬੰਦੀ ਸਿੰਘ ਪੈਂਤੀ ਪੈਂਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਬਿਨਾਂ ਕਸੂਰੋਂ ਤਿੰਨ ਵਾਰ ਉਹਨਾਂ ਤੇ ਐਨਐਸਏ ਲਾ ਦਿੱਤੀ ਗਈ, ਉਹਨਾਂ ਦੇ ਸਾਥੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਨੂੰ ਬਗੈਰ ਜੁਰਮ ਤੋਂ ਭਾਰਤ ਹਕੂਮਤ ਵੱਲੋਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਐਮਪੀ ਜਿੱਤਣ ਤੋਂ ਬਾਅਦ ਇਹ ਇਤਿਹਾਸ ਹੈ ਵਰਲਡ ਦਾ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਕਿਸੇ ਸੂਬੇ ਦਾ ਐਮਪੀ ਜਿੱਤਿਆ ਹੋਵੇ ਤੇ ਉਹਨੂੰ ਰਿਹਾ ਨਾ ਕੀਤਾ ਗਿਆ ਹੋਵੇ, ਉਹ ਭਾਰਤ ਨੇ ਉਹਦੇ ਵਿੱਚ ਮੈਂ ਸਮਝਦਾ ਪਹਿਲ ਕਦਮੀ ਪਹਿਲਾ ਨੰਬਰ ਭਾਰਤ ਦਾ ਆਉਂਦਾ। ਸੋ ਮੈਂ ਪੰਜਾਬ ਦੇ ਦਰਦ ਰੱਖਣ ਵਾਲੇ ਹਰ ਇੱਕ ਵੀਰ ਨੂੰ, ਹਰ ਇੱਕ ਭੈਣ ਨੂੰ, ਬਜ਼ੁਰਗਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਿੰਘ ਸਭਾਵਾਂ ਨੂੰ ਤੇ ਸਾਡੇ ਸੰਤ ਮਹਾਂਪੁਰਸ਼ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਕ ਤਰੀਕ ਨੂੰ ਦਿਨ ਬੁੱਧਵਾਰ, ਜਿਹੜਾ ਪਰਸੋਂ ਆਪਾਂ ਫਿਰੋਜ਼ਪੁਰ ਰੋਡ ਭਾਈ ਰਣਧੀਰ ਸਿੰਘ ਨਗਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡੀ ਪੰਥਕ ਮੀਟਿੰਗ, ਪੰਥਕ ਇਕੱਠ ਹੋਣ ਜਾ ਰਿਹਾ। ਉਸ ਇਕੱਠ ਦਾ ਹਿੱਸਾ ਬਣਨ ਵਾਸਤੇ ਆਓ ਸਾਰੇ ਇਕੱਤਰ ਹੋਈਏ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮਾ ਕੇ ਹੋਵੋ ਜੋੜ, ਗੁਰਮੁਖ ਬੈਠੇ ਸਭਾ ਵਸਾਏ। ਇਹਨਾਂ ਗੁਰਬਾਣੀ ਦੇ ਹੁਕਮਾਂ ਸਦਕਾ ਆਪਾਂ ਇਕੱਠੇ ਹੋਈਏ ਤੇ ਉੱਥੇ ਵਿਚਾਰਾਂ ਕਰੀਏ, ਜੋ ਪੰਥ ਤੇ ਗ੍ਰੰਥ ਤੇ ਪੰਜਾਬ ਲੁੱਟੇ ਜਾ ਰਹੇ ਪੰਜਾਬ ਨੂੰ ਕਿੱਦਾਂ ਬਚਾਉਣਾ ਤੇ ਕਿੱਦਾਂ ਆਪਾਂ ਵੀਹ ਸੌ ਸਤਾਈ ਦੇ ਵਿੱਚ ਜਿਹੜਾ ਸਾਡਾ ਮਿਸ਼ਨ ਹੈ ਸਰਕਾਰੇ ਖਾਲਸਾ, ਜਿਨ੍ਹਾਂ ਨੇ ਹੁਣ ਤੱਕ ਆਪਾਂ ਸੁਣਦੇ ਆਏ ਆ ਤੇ ਸਰਕਾਰੇ ਖਾਲਸਾ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਫਿਰਕੇ ਨਾਲ ਧੱਕਾ ਨਹੀਂ ਹੋਇਆ, ਕਿਸੇ ਦਾ ਧਾਰਮਿਕ ਸਥਾਨ ਨਹੀਂ ਢੱਠਾ, ਕਿਸੇ ਨੂੰ ਪੰਜਾਹ ਸਾਲ ਦੇ ਰਾਜ ਦੇ ਵਿੱਚ ਫਾਂਸੀ ਨਹੀਂ ਲੱਗੀ। ਜੇ ਇਹੋ ਜਿਹਾ ਰਾਜ ਵੇਖਣਾ ਚਾਹੁੰਦੇ ਆ ਤੇ ਵੀਰੋ ਆਪਾਂ ਨੂੰ ਹੁਣ ਤੋਂ ਹੀ ਕਮਰ ਕੱਸੇ ਕਰ ਲੈਣੇ ਚਾਹੀਦੇ ਹਨ। ਹੁਣ ਤੱਕ ਪੰਜਾਬ ਦੇ ਵਿੱਚ ਭਾਵੇਂ ਕਾਂਗਰਸ ਸੀ, ਭਾਵੇਂ ਅਕਾਲੀ ਦਲ ਬਾਦਲ ਸੀ, ਭਾਵੇਂ ਭਾਜਪਾ ਤੇ ਭਾਵੇਂ ਮੌਜੂਦਾ ਸਰਕਾਰ, ਇਹਨਾਂ ਸਰਕਾਰਾਂ ਦਾ ਹਮੇਸ਼ਾ ਮੂੰਹ ਇਹ ਖੜੇ ਪੰਜਾਬ ਦੇ ਉੱਤੇ ਨੇ, ਮੂੰਹ ਦਿੱਲੀ ਵੱਲ ਨੂੰ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੀਹ ਸੌ ਸਤਾਈ ਦੇ ਵਿੱਚ ਜਿਹੜੀ ਸਰਕਾਰੇ ਖਾਲਸਾ ਬਣਨ ਜਾ ਰਹੀ ਹੈ, ਜਿਹਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਣਨ ਜਾ ਰਹੇ ਨੇ, ਉਹਨਾਂ ਦਾ ਮੁੱਖ ਅਕਾਲ ਤਖਤ ਵੱਲ ਨੂੰ ਹੋਵੇਗਾ ਤੇ ਪਿੱਠ ਦਿੱਲੀ ਵੱਲ ਨੂੰ ਹੋਵੇਗੀ। ਆਓ ਸਾਰੇ ਤਗੜੇ ਹੋ ਕੇ ਪੰਥ ਦੇ ਦਰਦ ਨੂੰ, ਪੰਜਾਬ ਦੇ ਦਰਦ ਨੂੰ ਸਮਝਦੇ ਹੋਏ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦੱਸੇ ਬਾਹਰਾ ਜੀਓ, ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਇੱਕ ਤਰੀਕ ਦਿਨ ਬੁੱਧਵਾਰ ਕਮਿਊਨਿਟੀ ਹਾਲ ਜਿਹੜਾ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਪੈਂਦਾ ਫਿਰੋਜ਼ਪੁਰ ਰੋਡ ਤੇ ਲੁਧਿਆਣਾ ਵਿਖੇ, ਵਹੀਰਾ ਕੱਤ ਕੇ ਉਸ ਪੰਥ ਕਾ ਇਕੱਠ ਦਾ ਹਿੱਸਾ ਬਣੋ, ਤਾਂ ਹੀ ਪੰਥ ਤੇ ਪੰਜਾਬ ਦੀ ਜਿਹੜੀ ਹੈ ਹਰ ਇੱਕ ਫਿਰਕੇ ਦੀ ਚੜ੍ਹਦੀ ਕਲਾ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।